ਅੱਜ ਆਪਾਂ ਬਣਾਉਣਾ ਹੈਗਾ ਜਿਹੜਾ ਪਨੀਰ ਦਾ ਅਚਾਰ। ਪਨੀਰ ਦਾ ਅਚਾਰ ਆਪਾਂ ਬਹੁਤ ਹੀ ਜਲਦੀ ਤੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਤੁਸੀਂ ਪਹਿਲਾਂ ਕਦੇ ਵੀ ਨਹੀਂ ਬਣਾਇਆ ਹੋਣਾ। ਸਭ ਤੋਂ ਪਹਿਲਾਂ ਆਪਾਂ ਪਨੀਰ ਲੈ ਲਾਂਗੇ, ਇਹਦੇ ਆਪਾਂ ਟੁਕੜੇ ਕੱਟ ਲਾਂਗੇ, ਜਿਵੇਂ ਦੇ ਜਿਵੇਂ ਦੀ ਸ਼ੇਪ ਦੇ ਵਿੱਚ ਤੁਸੀਂ ਅਚਾਰ ਪਾਉਣਾ, ਉਸ ਹਿਸਾਬ ਨਾਲ ਤੁਸੀਂ ਇਹਦੇ ਪੀਸਿਸ ਕੱਟ ਕਰ ਲਿਓ। ਆਪਾਂ ਨੇ ਇਹਦੇ ਪੀਸਿਸ ਨੂੰ ਬਾਰੀਕ ਕੱਟ ਕਰ ਲਿਆ, ਜਿਵੇਂ ਆਪਾਂ ਪਨੀਰ ਦੀ ਸਬਜ਼ੀ ਦੇ ਵਿੱਚ ਪਾਉਣੇ ਆ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਸਾਲੇ ਪਾ ਦੇਣੇ ਨੇਗੇ। ਮਸਾਲੇ ਪਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਜਿੰਨੇ ਵੀ ਮਸਾਲੇ ਆ ਸਾਰੇ ਆਪਾਂ ਇਹਦੇ ਉੱਤੇ ਲਗਾ ਦੇਣੇ ਆ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਹੈਗਾ, ਤਾਂ ਕਿ ਇਹਦੇ ਵਿੱਚ ਮਸਾਲੇ ਚੰਗੀ ਤਰੀਕੇ ਦੇ ਨਾਲ ਰਚ ਜਾਣ। ਤੇ ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਮਤਲਬ ਕੜਾਹੀ ਧਰ ਦੇਣੀ ਹੈਗੀ ਤੇ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾ ਦੇਵਾਂਗੇ ਲਾਲ ਮਿਰਚਾਂ, ਜਿਹੜੀਆਂ ਆਪਣੀਆਂ ਸੁੱਕੀਆਂ ਲਾਲ ਮਿਰਚਾਂ ਹੁੰਦੀਆਂ ਨੇ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਤੇ ਉਸ ਤੋਂ ਬਾਅਦ ਧਨੀਆ, ਸੁੱਕਾ ਧਨੀਆ, ਤੇ ਸੁੱਕਾ ਧਨੀਆ ਪਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਮਤਲਬ ਜਿਹੜੇ ਸੁੱਕੇ ਮਸਾਲੇ ਨੇ, ਜ਼ੀਰਾ ਹੋ ਗਿਆ, ਕਲੌਂਜੀ, ਜਿੰਨੇ ਵੀ ਆਪਣੇ ਸੁੱਕੇ ਮਸਾਲੇ ਜਿਹੜੇ ਤੁਸੀਂ ਅਚਾਰ ਦੇ ਵਿੱਚ ਪਾਉਣੇ ਨੇ, ਉਹ ਆਪਾਂ ਇਹਦੇ ਵਿੱਚ ਭੁੰਨ ਲਾਂਗੇ, ਮਤਲਬ ਡਰਾਈ ਰੋਸਟ ਕਰ ਲਾਂਗੇ ਉਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਤੇ ਬਹੁਤ ਜਲਦੀ ਡਰਾਈ ਰੋਸਟ ਹੋ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਮਸਾਲੇ ਨੇ ਉਹ ਡਰਾਈ ਰੋਸਟ ਚੰਗੀ ਤਰੀਕੇ ਦੇ ਨਾਲ ਹੋ ਚੁੱਕੇ ਨੇ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ ਤੇ ਦੂਸਰੀ ਸਾਈਡ ਆਪਾਂ ਪੈਨ ਧਰ ਲਾਂਗੇ, ਉਹਦੇ ਵਿੱਚ ਆਪਾਂ ਤੇਲ ਪਾ ਲਾਂਗੇ। ਤੇਲ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਜਿਹੜਾ ਆਪਣਾ ਪਨੀਰ ਹੈਗਾ ਮਸਾਲੇ ਲਾਇਆ ਹੋਇਆ, ਉਹ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਪ੍ਰੋਪਰ ਚੰਗੀ ਤਰੀਕੇ ਦੇ ਨਾਲ, ਬਿਲਕੁਲ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਵਧੀਆ ਪ੍ਰੋਪਰ ਟਾਈਮ ਦੇ ਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਭੁੰਨਣਾ ਹੈਗਾ। ਤੇ ਆਪਾਂ ਨੇ ਜਿਹੜੇ ਆਪਣੇ ਇਹ ਸੀਗੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲਿਆ। ਭੁੰਨਣ ਤੋਂ ਬਾਅਦ ਦੂਸਰੀ ਸਾਈਡ ਆਪਾਂ ਨੇ ਲਸਣ ਲੈ ਲਿਆ ਸੀਗਾ, ਲਸਣ ਲੈ ਕੇ ਨਾ ਉਹਨੂੰ ਵੀ ਕੁੱਟ ਲਿਆ ਸੀ ਥੋੜ੍ਹਾ ਜਿਹਾ, ਤੇ ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਨਾ ਦੋ ਮਿੰਟ ਵਾਸਤੇ ਉਹਨੂੰ ਵੀ ਐਵੇਂ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਭੁੰਨਾਂਗੇ, ਤਾਂ ਕਿ ਇਹਦਾ ਫਲੇਵਰ ਚੰਗੀ ਤਰੀਕੇ ਨਾਲ ਆ ਸਕੇ। ਤੇ ਇਹ ਜਿਹੜਾ ਆਪਾਂ ਪਨੀਰ ਦਾ ਅਚਾਰ ਬਣਾ ਰਹੇ ਹਾਂ, ਇਹ ਆਪਣਾ ਘੱਟੋ ਘੱਟ ਤਿੰਨ ਮਹੀਨੇ ਤੱਕ ਤਾਂ ਨਾਰਮਲ ਜਿਹੀ ਗੱਲ ਹੈ, ਤਿੰਨ ਮਹੀਨੇ ਤੁਸੀਂ ਇਹਨੂੰ ਆਰਾਮ ਨਾਲ ਖਾ ਸਕਦੇ ਹੋਗੇ ਜਿਹੜਾ ਆਪਾਂ ਇਹ ਅਚਾਰ ਬਣਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਜਿਵੇਂ ਮਤਲਬ ਜਿਹੜੇ ਵੀ ਆਪਾਂ ਨੇ ਪਾਉਣੇ ਨੇਗੇ, ਜਿਵੇਂ ਲਾਲ ਮਿਰਚ ਹੋ ਗਈ ਜਾਂ ਲਾਲ ਮਿਰਚ ਹੋ ਗਈ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਮ ਜਿਹੜੇ ਲਾਲ ਮਿਰਚ ਆਪਾਂ ਨੇ ਨਮਕ ਸਾਰਾ ਕੁਝ ਪਾਇਆ ਸੀ ਨਾ, ਮਸਾਲੇ ਭੁੰਨੇ ਸੀ, ਉਹ ਆਪਾਂ ਨੇ ਸਾਰਾ ਇਕੱਠਾ ਇਹਦੇ ਵਿੱਚ ਆਪਾਂ ਨੇ ਮਸਾਲੇ ਦੇ ਵਿੱਚ ਐਡ ਕਰਤੇ ਸੀਗੇ। ਤੇ ਇਹਦੇ ਵਿੱਚ ਐਡ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਉਤਾਰ ਲਾਂਗੇ। ਉਤਾਰ ਕੇ ਰੱਖਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਜਿਵੇਂ ਜਿਵੇਂ ਇਹ ਠੰਡਾ ਹੋਊਗਾ ਫਿਰ ਆਪਾਂ ਇਹਨੂੰ ਨਾ ਉਸ ਤੋਂ ਬਾਅਦ ਕੱਢ ਲਵਾਂਗੇ ਇਹਨੂੰ, ਮਤਲਬ ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਵੀ ਹੋਰ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਇਹਨੂੰ ਕੱਢਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਅਚਾਰ ਹੈਗਾ ਇਹ ਤਿੰਨ ਮਹੀਨੇ ਤੱਕ ਤੁਸੀਂ ਆਰਾਮ ਨਾਲ ਇਹਨੂੰ ਸਟੋਰ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਦਾ ਜੂਸ ਹੈ ਜਿਹੜਾ ਉਹ ਕੱਢ ਕੇ ਉਹ ਐਡ ਕਰ ਦਾਂਗੇ ਤੇ ਆਪਣਾ ਜਿਹੜਾ ਅਚਾਰ ਹੈ ਉਹ ਬਣ ਕੇ ਬਿਲਕੁਲ ਰੈਡੀ ਹੋ ਜਾਊਗਾ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਰੈਸਪੀਜ਼, ਨਵੀਆਂ ਨਵੀਆਂ ਡਿਸ਼ਸ ਕੁਛ ਨਾ ਕੁਛ ਲੈ ਕੇ ਆਉਂਦੇ ਰਵਾਂਗੇ। ਇਹ ਸਾਰਾ ਕੁਛ ਹੋਣ ਤੋਂ ਬਾਅਦ ਲਾਸਟ ਤੇ ਆਪਾਂ ਨਮਕ ਐਡ ਕਰਾਂਗੇ। ਨਮਕ ਆਪਾਂ ਨੇ ਸ਼ੁਰੂ 'ਚ ਐਡ ਨਹੀਂ ਕੀਤਾ ਸੀਗਾ, ਤੁਸੀਂ ਮਸਾਲੇ ਦੇ ਵਿੱਚ ਦੇਖ ਸਕਦੇ ਹੋ ਆਪਾਂ ਨੇ ਨਮਕ ਲਾਸਟ ਦੇ ਵਿੱਚ ਇਹਦੇ ਵਿੱਚ ਆਪਾਂ ਨੇ ਨਮਕ ਐਡ ਕੀਤਾ ਹੈਗਾ। ਤੇ ਉਦੋਂ ਉਸ ਤੋਂ ਬਾਅਦ ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਹੁਣ ਮੈਂ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ, ਟੇਕ ਕੇਅਰ, ਨਮਸਤੇ, ਇੰਜੋਏ ਕਰੋ ਪਨੀਰ ਦਾ ਅਚਾਰ।